ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਅਨੁਸਾਰ ਜੋ ਨਸ਼ੇ ਦੇ ਵਿਰੁੱਧ ਹੈ, ਨਸ਼ਾ ਵਿਰੁੱਧ ਯੁੱਧ ਹੈਗਾ, ਉਹਦੇ ਵਿੱਚ ਤੁਹਾਨੂੰ ਮੈਂ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ, ਦੱਸਿਆ ਸੀਗਾ ਕਿ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ। ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਤੇ ਸਾਡੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਜੀ ਵੱਲੋਂ ਜੋ ਸਾਨੂੰ ਹਦਾਇਤਾਂ ਦਿੱਤੀਆਂ ਹੋਈਆਂ, ਉਸ ਦੇ ਤਹਿਤ ਕੱਲ ਸਾਡੇ ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਨੇ ਬੰਦੇ ਨੂੰ ਅਰੈਸਟ ਕੀਤਾ, ਜੋ ਸਾਡੇ 106 ਨੰਬਰ ਮੁਕੱਦਮੇ ਸਿਟੀ ਤੇ ਲੋੜੀਂਦਾ ਸੀਗਾ, ਮੇਨ ਦੋਸ਼ੀ ਸੀਗਾ, ਮਾਸਟਰਮਾਈਂਡ ਸੀਗਾ। ਇਹ ਇਸ ਬੰਦੇ ਦੇ ਪਹਿਲੇ ਦੇ ਮਤਲਬ 13 ਪਰਚੇ ਨੇ, ਮਤਲਬ ਹੁਣ ਪਾ ਕੇ ਸਾਰੇ ਟੋਟਲ ਜਿਹੜੇ ਆ 21 ਪਰਚੇ ਬਣਦੇ ਆ, ਚਾਰ ਹੋਰ ਪਰਚੇ ਨੇ ਜਿਨ੍ਹਾਂ 'ਚ ਨਾਮਜ਼ਦ ਕਰਨਾ। ਇਹਦੀ ਪੁੱਛਗਿੱਛ ਚੱਲ ਰਹੀ ਆ। ਮਾਨਯੋਗ ਆਪਣੇ ਕੋਰਟ ਨੂੰ ਅਸੀਂ ਇਹਨੂੰ ਪੇਸ਼ ਕਰਾਂਗੇ, ਉੱਥੋਂ ਇਹਦਾ ਰਿਮਾਂਡ ਲੈਂਗੇ। ਇਹਦਾ ਨਾਮ ਸੁਰਜੀਤ ਸਿੰਘ ਕੈਟ ਹੈਗਾ। ਜਿੰਨੀਆਂ ਵੀ ਇਸ ਸਾਲ 25 ਦੇ ਵਿੱਚ ਵਾਰਦਾਤਾਂ, ਮਤਲਬ ਚੈਨ ਸਨੈਚਿੰਗ ਜਾਂ ਬਾਲੀਆਂ ਖੋਹੀਆਂ ਨੇ, ਚੈਨਾਂ ਖੋਹੀਆਂ, ਉਹ ਸਾਰੀਆਂ ਹੀ ਵਾਰਦਾਤਾਂ ਇਹਨਾਂ ਦੋਨਾਂ ਨੇ ਕੀਤੀ ਆ, ਸੁਰਜੀਤ ਸਿੰਘ ਤੇ ਆਪਣੇ ਵਿਸ਼ਾਲ ਕੁਮਾਰ ਨੇ। ਜਿਹੜਾ ਇਹ ਸੁਰਜੀਤ ਸਿੰਘ ਉਰਫ ਕੈਟ ਹੈਗਾ, ਇਹ ਖਾਨਪੁਰ ਚੌਂਕ ਦਾ ਰਹਿਣ ਵਾਲਾ ਹੈਗਾ ਤੇ ਇੱਕ ਮਤਲਬ ਇਹਨੇ ਪਿਛਲੇ ਸਾਲ ਦੀਆਂ ਇਹਦੀਆਂ ਅੱਠ ਵਾਰਦਾਤਾਂ ਨੇ ਤੇ ਇਸ ਸਾਲ ਜਿਹੜੀ ਟੋਟਲ 13 ਵਾਰਦਾਤਾਂ ਨੇ। ਕੱਲ ਇੱਕ ਵਾਰਦਾਤ ਦੇ ਵਿੱਚ ਜਿਹੜੀ ਸ਼ਾਹਪੁਰ ਕੰਡੀ ਮੁਕੱਦਮਾ ਦਰਜ ਹੋਇਆ 78 ਨੰਬਰ, ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ, ਇਹਨੇ ਬਾਲੀਆਂ ਖੋਹੀਆਂ ਸੀਗੀਆਂ ਤੇ ਉਹਦੇ ਵਿੱਚ ਵੀ ਅਸੀਂ ਇਹਨੂੰ ਨਾਮਜ਼ਦ ਕਰ ਲਿਆ।
ਸਰ, ਕੁਝ ਰਿਕਵਰੀ?
ਹਾਂ, ਹਾਲੇ ਦੋ ਮੋਟਰਸਾਈਕਲ ਜਿਹੜੇ ਆ ਇਹਦੇ ਕੋਲੋਂ ਰਿਕਵਰ ਹੋਏ ਨੇ। ਡਿਵੀਜ਼ਨ ਨੰਬਰ 2 ਐਸਐਚਓ ਸਾਹਿਬ ਨੇ ਰਿਕਵਰੀ ਕੀਤੀ ਆ। ਉਹ ਵੀ ਦੋਨੋਂ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਦੇ ਨੇ। ਹਾਂ, ਹਾਲੀ ਦੀ ਆਪਣੇ ਕੋਲ ਨਾ ਕੋਰਟ ਦੇ ਵਿੱਚ ਵੀ ਦੂਜੇ ਪੇਸ਼ ਕੀਤੇ ਕੱਲ, ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਇਹਨਾਂ ਨੂੰ ਕੱਲ ਦਾ ਕੀਤਾ ਅਰੈਸਟ, ਅੱਜ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਨਾ ਤੇ ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਰਿਕਵਰੀ ਹੋਏਗੀ ਉਹ ਸਾਰੀ ਤੁਹਾਨੂੰ ਜਿਹੜਾ ਦੱਸਿਆ ਜਾਏਗਾ। 2 ਦਿਨ ਦਾ ਰਿਮਾਂਡ ਹੈਗਾ।
ਸਰ, ਇਹਨੇ ਹੋਰ ਵੀ ਕੋਈ ਗਰੋਹ ਦੇ ਸਦੱਸਿਆ ਵਗੈਰਾ ਹੈਗੇ ਕਿ?
ਹਾਲੀ ਅਸੀਂ ਪੁੱਛਗਿੱਛ ਕਰਨੀ ਜੀ, ਜੋ ਜੋ ਚੀਜ਼ਾਂ ਸਾਹਮਣੇ ਆਣਗੀਆਂ ਉਸ ਹਿਸਾਬ ਨਾਲ ਜਿਹੜੇ ਅਸੀਂ ਇਹਨਾਂ ਦੇ ਕਾਰਵਾਈ ਕਰਾਂਗੇ।